ਅੱਜ ਦੀ ਇਹ ਵੀਡੀਓ ਨਾ ਸਾਡੇ ਲਈ ਵੀ ਖਾਸ ਆ, ਕਿਉਂਕਿ ਅੱਜ ਆਪਾਂ ਤੁਹਾਨੂੰ ਆਪਣੇ ਯਾਰ ਰਵਿੰਦਰ ਸਿੰਘ ਰੈਬ ਕੈਨੇਡਾ ਵਾਲੇ ਦੇ ਫਾਰਮ ਦਾ ਘੋੜਾ ਮਿੱਤਰੋ ਦਿਖਾਵਾਂਗੇ। ਜਦੋਂ ਇਹ ਘੋੜਾ ਫਾਰਮ ਦੇ ਉੱਪਰ ਆਇਆ ਸੀ, ਉਸ ਟਾਈਮ ਵੀ ਇਹ ਘੋੜੇ ਨੂੰ ਆਪਾਂ ਹੀ ਲਾਂਚ ਕੀਤਾ ਸੀ ਸੱਜਣੋ। ਉਦੋਂ ਇਹ ਫਾਰਮ ਦੇ ਉੱਪਰ ਹਜੇ ਨਵਾਂ ਹੀ ਆਇਆ ਸੀ, ਜਿਵੇਂ ਆਪਾਂ ਕਹਿ ਦਈਏ ਇਹਦੀ ਸੰਗ ਜੀ ਲਹੀ ਨਹੀਂ ਸੀ। ਤੇ ਅੱਜ ਇਹਨੇ ਜੋ ਪਰਫਾਰਮ ਕੀਤਾ ਉਹ ਵੀਡੀਓ ਦੇ ਅਖੀਰ ਤੱਕ ਤੁਹਾਨੂੰ ਸਾਰਿਆਂ ਨੂੰ ਦਿਸ ਹੀ ਜਾਣਾ ਵਾ। ਗੱਲਬਾਤ ਕਰੀਏ ਬਾਈ ਹੁਣਾਂ ਦੇ ਫਾਰਮ ਦੀ, ਬੋਪਾ ਰਾਏ ਸਟੱਡ ਫਾਰਮ, ਜੰਡਿਆਲੀ ਖੁਰਦ, ਅਹਿਮਦਗੜ੍ਹ ਦੇ ਬਿਲਕੁਲ ਲਾਗੇ ਆਪਣੇ ਯਾਰ ਰਵਿੰਦਰ ਰੈਬ ਦਾ ਫਾਰਮ ਆ ਮਿੱਤਰੋ। ਰਵਿੰਦਰ ਬਾਈ ਨੇ ਆਪਦੇ ਬਾਪੂ ਦੀ ਯਾਦ ਦੇ ਵਿੱਚ ਇਹ ਫਾਰਮ ਜਿਹੜਾ ਬਣਾਇਆ ਵਾ। ਬਹੁਤ ਜ਼ਿਆਦਾ ਚੰਗੇ ਚੰਗੇ ਜਾਨਵਰ ਆ ਜਿਹੜੇ ਬਾਈ ਕੋਲੇ ਸੇਲ ਪਰਚੇਜ ਵਾਲੇ ਵੀ ਆਉਂਦੇ ਰਹਿੰਦੇ ਆ। ਚਾਹੇ ਗੱਲ ਕਰੀਏ ਚੰਗੀਆਂ ਘੋੜੀਆਂ, ਵਛੇਰੀਆਂ, ਚੰਗੇ ਕੱਦਾਂ ਵਾਲੀਆਂ, ਉਹ ਬਾਈ ਦੇ ਫਾਰਮ ਦੇ ਉੱਪਰ ਚੰਗੇ ਵਛੇਰੇ ਆਉਂਦੇ ਜਾਂਦੇ ਰਹਿੰਦੇ ਆ। ਤੇ ਅੱਜ ਆਪਾਂ ਤੁਹਾਨੂੰ ਇਹ ਵੀਡੀਓ ਦੇ ਵਿੱਚ ਬਾਈ ਦਾ ਜਿਹੜਾ ਘੋੜਾ ਵਾ ਬਰੂਸਲੀ ਦਿਖਾਵਾਂਗੇ। ਬਰੂਸਲੀ ਇਸ ਟਾਈਮ ਸੱਜਣੋ ਪੰਜਾਰੇ ਲੱਗ ਚੁੱਕਿਆ ਵਾ। ਘੋੜਾ ਤੁਸੀਂ ਵੀਡੀਓ ਦੇ ਵਿੱਚ ਦੇਖ ਹੀ ਰਹੇ ਹੋ। ਸਨੱਖ ਪੁਣੇ ਦੀ ਜੇਕਰ ਗੱਲ ਕਰੀਏ ਜਾਂ ਬਾਡੀ ਦੀ ਗੱਲ ਕਰੀਏ, ਪੁੱਠੇ ਦੀ ਗੱਲ ਕਰੀਏ ਜਾਂ ਇਹਦੀ ਆਪਾਂ ਕਹਿ ਦਈਏ ਬਾਡੀ ਸਟਰਕਚਰ, ਬਹੁਤ ਜ਼ਿਆਦਾ ਤਕੜੇ ਬੋਨ, ਹੈਵੀ ਬੋਨ ਵਾਲਾ ਜਿਹੜਾ ਘੋੜਾ ਵਾ। ਜੇਕਰ ਸੱਜਣੋ ਇਹਦੇ ਪਿਓ ਦੀ ਗੱਲ ਕਰੀਏ ਤਾਂ ਇਹਦਾ ਪਿਓ ਖਲੀ, ਜਿੱਥੋਂ ਤੱਕ ਮੈਨੂੰ ਖਲੀ ਬਾਰੇ ਜਾਣਕਾਰੀ ਮਿਲੀ ਆ ਤਾਂ ਕਹਿੰਦੇ ਇਹ ਜਿਹੜਾ ਘੋੜਾ ਵਾ ਬਿਲਕੁਲ ਆਪਦੇ ਬਾਪ ਦੀ ਕਾਪੀ ਹੋਈ ਆ। ਚਾਹੇ ਉਹ ਆਪਾਂ ਰਿਜ਼ਲਟਾਂ ਦੀ ਗੱਲ ਕਰੀਏ, ਚਾਹੇ ਉਹ ਇਹਦੇ ਸਰੀਰਕ ਬਣਤਰ ਦੀ ਗੱਲ ਕਰੀਏ, ਚਾਹੇ ਇਹਦੀ ਜੜਤੀ ਦੀ ਗੱਲ ਕਰੀਏ। ਤੇ ਜੇਕਰ ਇਹਦੀ ਮਾਂ ਦੀ ਗੱਲ ਕਰੀਏ ਤਾਂ ਇਹਦੀ ਜਿਹੜੀ ਮਾਂ ਸੱਜਣੋ ਬਾਈ ਹੁਣਾਂ ਨੇ ਦੱਸਿਆ ਵਾ ਸਾਲੀ ਵਾਲੇ ਰਤਨ ਘੋੜੇ ਦੀ ਜਿਹੜੀ ਧੀ ਸੀ ਤੇ ਬਹੁਤ ਜ਼ਿਆਦਾ ਚੰਗੀ ਘੋੜੀ ਇਹਦੀ ਮਾਂ ਹੋਈ ਆ, ਕਿਉਂਕਿ ਉਸ ਤਰੀਕੇ ਦੇ ਹੀ ਬੱਚੇ ਜਿਹੜਾ ਇਹ ਘੋੜਾ ਇਸ ਟਾਈਮ ਪ੍ਰੋਡਿਊਸ ਕਰ ਰਿਹਾ ਵਾ। ਜੇਕਰ ਤੁਸੀਂ ਕੋਈ ਫੋਟੋ ਵਗੈਰਾ ਬੱਚੇ ਦੀ ਮੰਗਾਉਣੀ ਆ, ਰਿਜ਼ਲਟ ਦੀ ਕੋਈ ਫੋਟੋ ਮੰਗਾਉਣੀ ਆ, ਤਾਂ ਆਪਣੇ ਬਾਈ ਨਿੱਕੇ ਦਾ ਨੰਬਰ ਆ ਜਿਹੜਾ ਸਕਰੀਨ ਦੇ ਉੱਪਰ ਚੱਲ ਰਿਹਾ ਵਾ, ਤੁਸੀਂ ਬਾਈ ਤੋਂ ਫੋਟੋ ਵਗੈਰਾ ਵੀ ਇਹਦੇ ਰਿਜ਼ਲਟ ਦੀ ਮੰਗਵਾ ਸਕਦੇ ਹੋ। ਆਹ ਦੇਖੋ ਸੱਜਣੋ, ਬਹੁਤ ਜ਼ਿਆਦਾ ਚੰਗੀ ਜਿਵੇਂ ਆਪਾਂ ਕਹਿ ਦਈਏ ਹਿੱਕ ਹੁੱਕ ਘੋੜੇ ਦੀ ਆ। ਤੇ ਬਾਕੀ ਜਿਹੜੇ ਪਾਸਿਓਂ ਵੀ ਤੁਸੀਂ ਯਾਰ ਘੋੜਾ ਦੇਖੋਗੇ ਸਾਰੇ ਪਾਸਿਓਂ ਪੂਰਾ ਜਾਣੀ ਆਪਾਂ ਕਹਿ ਦਈਏ ਖਰਾ ਉਤਰਦਾ ਵਾ। ਚਾਹੇ ਸੁੰਦਰਤਾ ਦੀ ਗੱਲ ਕਰੀਏ ਜਾਂ ਇਹਦੀਆਂ ਬਰੀਕੀਆਂ ਦੀ ਗੱਲ ਕਰੀਏ ਜਾਂ ਇਹਦਾ ਜਿਵੇਂ ਆਪਾਂ ਕਹਿ ਦਈਏ ਹੱਡ ਗੋਡਾ ਦੇਖੀਏ। ਆਹ ਦੇਖੋ ਪੁੱਠਾ ਬਹੁਤ ਜ਼ਿਆਦਾ ਭਾਰਾ ਪੁੱਠਾ ਲੱਗਿਆ ਹੋਇਆ ਵਾ। ਜਿਵੇਂ ਨੁਕਰਿਆਂ ਦੇ ਵਿੱਚ ਆਮ ਤੌਰ ਤੇ ਜਿਹੜਾ ਪੁੱਠਾ ਵਾ ਉਹ ਘੱਟ ਮਿਲਦਾ ਵਾ, ਬਰੀਕੀ ਦੇ ਵਿੱਚ ਬਹੁਤ ਨੁਕਰੇ ਮਿਲਣਗੇ ਪਰ ਪੁੱਠੇ ਜਿਹੜੇ ਚੰਗੇ ਪੁੱਠੇ ਵਾਲੇ ਗਿਣਤੀ ਦੇ ਘੋੜੇ ਸੱਜਣੋਂ ਮਿਲਣਗੇ। ਬਾਕੀ ਕੰਨਾਂ ਦੀ ਗੱਲ ਕਰੀਏ, ਜਿਵੇਂ ਆਪਾਂ ਨੁਕਰਿਆਂ ਦੇ ਵਿੱਚ ਕੰਨਾਂ ਨੂੰ ਲੋਕ ਜ਼ਿਆਦਾ ਪਸੰਦ ਕਰਦੇ, ਉਸੇ ਤਰ੍ਹਾਂ ਦੇ ਇਹ ਘੋੜੇ ਦੇ ਜਿਹੜੇ ਕੰਨ ਆ। ਬਾਕੀ ਸਨੱਖ ਪੁਣਾ ਬਹੁਤ ਸੋਹਣਾ ਵਾ, ਗੁਲਾਬੀਪਣ ਤਾਂ ਜੇ ਆਪਾਂ ਕਹਿ ਦਈਏ ਇੰਨਾ ਕੁ ਜ਼ਿਆਦਾ ਆ ਇਹ ਘੋੜੇ ਦੇ ਵਿੱਚ ਨਾ, ਜਦੋਂ ਇਹਨੂੰ ਤੁਸੀਂ ਲਗਾਮ ਪਾ ਕੇ ਬਾਹਰ ਕੱਢ ਲਿਆ ਤਾਂ ਇਹਦੀ ਚਮੜੀ ਆ ਜਿਹੜੀ ਬਿਲਕੁਲ ਗੁਲਾਬੀ ਹੋ ਜਾਂਦੀ ਹੈ, ਕਿਉਂਕਿ ਅਗਰੈਸ਼ਨ ਇੰਨਾ ਜ਼ਿਆਦਾ ਬਾਈ ਹੁਣਾਂ ਨੇ ਬਹੁਤ ਜ਼ਿਆਦਾ ਚੰਗੀ ਇਹਦੀ ਸੰਭਾਈ ਕੀਤੀ ਆ। ਆਹ ਦੇਖੋ ਧੌਣ ਧੂਣ ਵਾਲੇ ਪਾਸਿਓਂ ਦੇਖੀਏ ਜਾਂ ਆਪਾਂ ਇਹਦੇ ਪਿੱਠ ਪੁੜਾ ਦੇਖੀਏ, ਬਹੁਤ ਜ਼ਿਆਦਾ ਸ਼ੌਕੀਨੀ ਵਾਲੇ ਪਾਸੇ ਨੂੰ ਇਹ ਜਿਹੜਾ ਘੋੜਾ ਗਿਆ ਹੋਇਆ, ਕਿਉਂਕਿ ਇਹਦੀ ਮਾਂ ਬਾਈ ਹੁਣੇ ਕਹਿੰਦੇ ਬਹੁਤ ਜ਼ਿਆਦਾ ਚੰਗੀ ਘੋੜੀ ਹੋਈ ਹੈ ਸੱਜਣੋ। ਤੇ ਸਟੱਡ ਸਰਵਿਸ ਬਾਈ ਹੁਣਾਂ ਨੇ ਇਹਦੀ ਜਿਹੜੀ ਇਸ ਟਾਈਮ ਓਪਨ ਕਰ ਦਿੱਤੀ ਹੈ ਸੱਜਣੋ, ਕਿਉਂਕਿ ਉਸ ਵੀਡੀਓ ਤੋਂ ਬਾਅਦ ਦੇ ਵਿੱਚ ਵੀ ਲਗਾਤਾਰ ਇਹ ਘੋੜਾ ਜਿਹੜਾ ਮੀਟਿੰਗ ਕਰ ਰਿਹਾ ਵਾ ਤੇ ਬਹੁਤ ਜ਼ਿਆਦਾ ਚੰਗੇ ਚੰਗੇ ਰਿਜ਼ਲਟ ਵੀ ਇਹ ਘੋੜੇ ਦੇ ਇਸ ਟਾਈਮ ਆ ਚੁੱਕੇ ਆ। ਤੇ ਇਸ ਟਾਈਮ ਇਹਦੀ ਇਕੱਤੀ ਹਜ਼ਾਰ ਬਾਈ ਉਹਨਾਂ ਨੇ ਫੀਸ ਰੱਖੀ ਆ। ਜੇਕਰ ਤੁਸੀਂ ਨਾਰਮਲ ਕੋਈ ਵੀ ਕਿਸਾਨ ਬਾਈ ਰੈਬ ਕਹਿੰਦਾ ਆਪਣੇ ਫਾਰਮ ਦੇ ਉੱਪਰ ਆਉਂਦਾ ਵਾ, ਤਾਂ ਉਹਦੇ ਨਾਲ ਫੀਸ ਦਾ ਵੀ ਕੋਈ ਬਾਹਲਾ ਵਾਧਾ ਘਾਟਾ ਨਹੀਂ ਕੀਤਾ ਜਾਊਗਾ, ਕਿਉਂਕਿ ਰੈਬ ਯਾਰ ਇਹੋ ਜਿਹਾ ਬੰਦਾ ਵਾ, ਜਿਹੜੇ ਜਿਹੜੇ ਬੰਦਿਆਂ ਨੇ ਬਾਈ ਦੇ ਨਾਲ ਵਰਤਿਆ ਵਾ ਉਹ ਤੁਹਾਨੂੰ ਦੱਸਣਗੇ ਵੀ ਕਿੱਦਾਂ ਦਾ ਦਿਲਦਾਰ ਬੰਦਾ ਵਾ। ਬਾਈ ਕੈਨੇਡਾ ਦੇ ਵਿੱਚ ਬੈਠ ਕੇ ਵੀ ਬਹੁਤ ਜ਼ਿਆਦਾ ਆਪਦੇ ਦੋਸਤਾਂ ਮਿੱਤਰਾਂ ਦੇ ਨਾਲ ਪੰਜਾਬ ਦੇ ਵਿੱਚ, ਇੰਡੀਆ ਦੇ ਵਿੱਚ ਵਰਤਦਾ ਵਾ। ਤੇ ਬਾਕੀ ਬਾਈ ਦਾ ਘੋੜਾ ਕਿਵੇਂ ਲੱਗਿਆ ਸਾਰੇ ਜਣੇ ਕਮੈਂਟ ਕਰਕੇ ਜਰੂਰ ਦੱਸਿਓ, ਕਿਵੇਂ ਦੀ ਤਿਆਰੀ ਹੋਈ ਆ ਪਿਛਲੀ ਵੀਡੀਓ ਦੇ ਨਾਲੋਂ ਇਸ ਵੀਡੀਓ ਦੇ ਵਿੱਚ ਘੋੜੇ ਦੇ ਵਿੱਚ ਕੀ ਕੀ ਫਰਕ ਆਇਆ, ਕਮੈਂਟ ਕਰਕੇ ਜਰੂਰ ਸਾਰੇ ਜਣੇ ਦੱਸਿਓ। ਜੇਕਰ ਕੋਈ ਸਟੱਡ ਸਰਵਿਸ ਲੈਣੀ ਆ ਤਾਂ ਬਾਈ ਨਿੱਕੇ ਦਾ ਨੰਬਰ ਚੱਲ ਰਿਹਾ ਸਕਰੀਨ ਦੇ ਉੱਪਰ, ਜੱਗੇ ਬਾਈ ਦਾ ਨੰਬਰ ਚੱਲ ਰਿਹਾ ਵਾ, ਜਾਂ ਤੁਸੀਂ ਕੋਈ ਸੇਲ ਪਰਚੇਜ ਦਾ ਜਾਨਵਰ ਖਰੀਦਣਾ ਵਾ ਜਾਂ ਕੋਈ ਚੰਗਾ ਜਾਨਵਰ ਵੇਚਣਾ ਵਾ ਤਾਂ ਵੀ ਤੁਸੀਂ ਨਿੱਕੇ ਬਾਈ ਦੇ ਨਾਲ ਗੱਲਬਾਤ ਕਰ ਸਕਦੇ ਹੋ। ਵੈਸੇ ਨਿੱਕਾ ਅੱਜ ਗੰਗਾ ਨਗਰ ਮੰਡੀ ਦੇ ਉੱਪਰ ਆ ਜਿਹੜਾ ਗਿਆ ਹੋਇਆ ਸੀਗਾ ਘੋੜੀਆਂ ਦੀ ਖਰੀਦ ਦੇ ਲਈ। ਅਗਲੇ ਪਾਰਟ ਦੇ ਵਿੱਚ ਆਪਾਂ ਤੁਹਾਨੂੰ ਸੇਲ ਵਾਲੀਆਂ ਘੋੜੀਆਂ ਵੀ ਦਿਖਾਵਾਂਗੇ। ਵੀਡੀਓ ਬਣਾਉਣ ਤੋਂ ਬਾਅਦ ਮਹਾਂਪੁਰਸ਼ਾਂ ਨੇ ਘੋੜੇ ਨੂੰ ਅਸ਼ੀਰਵਾਦ ਦੇ ਕੇ ਥਾਪੜਾ ਦਿੱਤਾ। ਵੀਡੀਓ ਤੁਹਾਨੂੰ ਕਿਵੇਂ ਲੱਗੀ ਸਾਰੇ ਜਣੇ ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਓ। ਜੇਕਰ ਤੁਸੀਂ ਵੀ ਆਪਦੇ ਫਾਰਮ ਦੀ ਵੀਡੀਓ ਸ਼ੂਟ ਕਰਵਾਉਣੀ ਚਾਹੁੰਦੇ ਆ ਤਾਂ ਆਪਣੇ ਦਿੱਤੇ ਹੋਏ ਨੰਬਰ ਦੇ ਉੱਪਰ ਸੰਪਰਕ ਕਰਿਓ। ਜਿਉਂਦੇ ਵਸਦੇ ਰਹੋ ਜੀ, ਧੰਨਵਾਦ। ਮਿਲਦੇ ਆ ਕਿਸੇ ਹੋਰ ਵੀਡੀਓ ਦੇ ਵਿੱਚ ਕਿਸੇ ਹੋਰ ਫਾਰਮ ਦੇ ਉੱਪਰ।